ਪੁਲਿਸ ਜ਼ਿਲ੍ਹਾ ਬਟਾਲਾ ਦੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਸ਼ੇਖੂਪੁਰ ਕਲਾਂ ਖੜ੍ਹੇ ਹਾਂ। ਤੁਹਾਨੂੰ ਦੱਸ ਦਈਏ ਕਿ ਬੀਤੇ ਕੁਝ ਮਹੀਨਿਆਂ ਤੋਂ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਵਾਸਤੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਵਿੱਢੀ ਗਈ ਹੈ, ਜਿਸ ਨੂੰ ਲੈ ਕੇ ਡੀਜੀਪੀ ਪੰਜਾਬ ਵੱਲੋਂ ਸਖਤ ਹਦਾਇਤਾਂ ਹਨ ਕਿ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨਾ ਹੈ। ਇਸ ਨੂੰ ਲੈ ਕੇ ਪੁਲਿਸ ਵੱਲੋਂ ਸਮੇਂ-ਸਮੇਂ ਤੇ ਵੱਡੀਆਂ ਕਾਰਵਾਈਆਂ ਕੀਤੀਆਂ ਜਾਂਦੀਆਂ ਹਨ। ਅਸੀਂ ਮੌਜੂਦ ਹਾਂ ਪਿੰਡ ਸ਼ੇਖੂਪੁਰ ਕਲਾਂ ਵਿੱਚ, ਹਲਕਾ ਫਤਿਹਗੜ੍ਹ ਚੂੜੀਆਂ, ਜਿੱਥੇ SSP ਬਟਾਲਾ ਸੁਹੇਲ ਮੀਰ IPS ਦੀ ਅਗਵਾਈ ਦੇ ਵਿੱਚ ਬਟਾਲਾ ਪੁਲਿਸ ਵੱਲੋਂ, ਜਿਸ ਵਿੱਚ ਤਮਾਮ ਇਸ ਇਲਾਕੇ ਦੇ SHO ਮੌਜੂਦ ਸਨ, ਉਹਨਾਂ ਵੱਲੋਂ ਇਸ ਪਿੰਡ 'ਚ ਸ਼ੱਕੀ ਘਰਾਂ ਵਿੱਚ ਜਾਂ ਜਿਨ੍ਹਾਂ ਉੱਪਰ ਨਸ਼ੇ ਦੇ ਪਰਚੇ ਦਰਜ ਹਨ, ਉਹਨਾਂ ਉੱਪਰ ਰੇਡ ਕੀਤੀ ਗਈ ਹੈ, ਪੁੱਛਗਿੱਛ ਕੀਤੀ ਗਈ ਹੈ। ਇੱਥੇ ਗੱਲਬਾਤ ਹੋਈ ਹੈ SSP ਬਟਾਲਾ ਨਾਲ। ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਪੱਬਾਂ ਭਾਰ ਹੈ ਨਸ਼ੇ ਨੂੰ ਖਤਮ ਕਰਨ ਵਾਸਤੇ, ਅੱਗੇ ਨਾਲੋਂ ਕਾਫੀ ਫਰਕ ਪੈ ਚੁੱਕਾ ਹੈ ਅਤੇ ਸਾਡੇ ਵੱਲੋਂ ਵੱਡੀਆਂ ਕਾਰਵਾਈਆਂ ਕੀਤੀਆਂ ਗਈਆਂ ਹਨ। ਜਦੋਂ ਇਸ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ 100% ਦੀ ਗੱਲ ਕਰੀਏ ਤਾਂ ਉਸ ਵਿੱਚੋਂ 70% ਨਸ਼ਾ ਖਤਮ ਹੋ ਚੁੱਕਾ ਹੈ, ਕਾਫੀ ਲਗਾਮ ਲੱਗੀ ਹੈ। ਖਾਸ ਕਰਕੇ ਸ਼ੇਖੂਪੁਰ ਚੌਂਕੀ ਦੇ ਇੰਚਾਰਜ ਰਮੇਸ਼ ਕੁਮਾਰ ਦੀ ਉਹਨਾਂ ਤਾਰੀਫ ਕੀਤੀ ਹੈ। ਕੀ ਕਹਿਣਾ ਚਾਹੁੰਦੇ ਹੋ, ਅੱਜ ਫਿਰ ਇੱਕ ਵਾਰੀ ਕਾਸੋ ਆਪਰੇਸ਼ਨ ਨੂੰ ਅੰਜਾਮ ਦੇ ਰਹੇ ਹੋ, ਕੀ ਕਹਿਣਾ ਚਾਹੁੰਦੇ ਇਸ ਮੌਕੇ?
ਅੱਜ ਆਪਾਂ ਜਿਹੜੀ ਜਗ੍ਹਾ ਖੜ੍ਹੇ ਆ, ਇਹਨੂੰ ਸ਼ੇਖੂਪੁਰਾ ਅਸੀਂ ਕਹਿੰਦੇ, ਇੱਕ ਪਿੱਛੇ ਡਰੱਗ ਹੌਟਸਪੌਟ ਮੰਨਿਆ ਜਾਂਦਾ ਸੀਗਾ। ਐਂਡ ਜਦੋਂ ਦੀ ਪੰਜਾਬ ਸਰਕਾਰ ਦੀ ਮੁਹਿੰਮ ਚੱਲੀ ਹੈ ਯੁੱਧ ਨਸ਼ਾ ਵਿਰੁੱਧ, ਤਾਂ ਉਸ ਮੁਹਿੰਮ ਤੋਂ ਬਾਅਦ ਇੱਥੇ ਕਾਫੀ ਫਰਕ ਪੈ ਗਿਆ। ਸਾਨੂੰ ਕਾਫੀ ਫੀਡਬੈਕ ਚੰਗਾ ਆਇਆ ਹੈ ਇੱਥੇ। ਬਟ ਫਿਰ ਵੀ ਇੱਥੇ ਜਿਹੜੇ ਹੋਰ ਵੀ ਕੁਝ ਅਨਸਰ ਹੈਗੇ ਨੇ ਜਿਹੜਾ ਪਿੱਛੇ ਨਸ਼ਾ ਤਸਕਰੀ ਦੇ ਵਿੱਚ ਇਨਵੋਲਵ ਸੀਗੇ, ਤਾਂ ਉਹਨਾਂ ਦੀ ਲਿਸਟ ਲੈ ਕੇ ਅਸੀਂ ਅੱਜ ਇੱਥੇ ਕਾਸੋ ਆਪਰੇਸ਼ਨ ਕਰ ਰਹੇ ਨੇ। ਤਾਂ ਮੇਰੇ ਨਾਲ SPD ਸਾਹਿਬ ਨੇ, ਦੋਨੋਂ ਡਿਪਟੀ ਸਾਹਿਬਾਨ ਨੇ, ਸਾਡੇ ਕੋਲ ਫਤਿਹਗੜ੍ਹ ਚੂੜੀਆਂ ਸਬ ਡਿਵੀਜ਼ਨ ਦੀ ਫੋਰਸ ਹੈ, ਡੇਰੇ ਦੀ ਫੋਰਸ ਹੈ, ਤਾਂ ਉਹਦੇ ਵਿੱਚ ਅਸੀਂ ਕਾਸੋ ਆਪਰੇਸ਼ਨ ਅੱਜ ਕਰ ਰਹੇ ਨੇ। ਤਾਂ ਇਹਦੇ ਵਿੱਚ ਜਿਹੜਾ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਪੰਜਾਬ ਸਰਕਾਰ ਦੀ, ਜਦੋਂ ਦੀ ਇਹ ਸਟਾਰਟ ਹੋਈ ਹੈ, ਤਾਂ ਉਦੋਂ ਤੋਂ ਲੈ ਕੇ ਹੁਣ ਤੱਕ 694 ਮੁਕੱਦਮੇ ਬਟਾਲਾ ਪੇ ਦਰਜ ਕਰ ਲਏ ਹੈਗੇ ਨੇ। ਤਾਂ ਉਹਦੇ ਵਿੱਚ 1121 ਅਸੀਂ ਜਿਹੜੇ ਮੁਲਜ਼ਮ ਫੜੇ ਹੈ NDPS ਕੇਸਾਂ ਦੇ ਵਿੱਚ। 64 ਇਹਦੇ ਵਿੱਚ ਜਿਹੜੇ ਬੰਦੇ ਜਿਨ੍ਹਾਂ ਨੂੰ ਅਸੀਂ ਮਰੀਜ਼ ਤਸੱਵੁਰ ਕਰਦੇ ਹੈ, ਜਿਹੜੇ ਨਸ਼ਾ ਕਰਦੇ ਹੈ, ਖਾਂਦੇ ਹੈ, ਤਾਂ ਉਹਨਾਂ ਨੂੰ ਅਸੀਂ ਕਰੀਬਨ 182 ਜਿਹੜੇ ਬੰਦੇ ਹੈ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਦਾਖਲ ਕਰਾਇਆ, ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਦਾਖਲ ਕਰਾਇਆ ਹੈ। ਤਾਂ ਨਾਲ ਨਾਲ ਜਿਹੜੀ ਲੋਕਾਂ ਵੱਲੋਂ ਸਾਡੇ ਕੋਲ ਟਿਪਸ ਆਉਂਦੀਆਂ ਹੈ, ਤਾਂ ਉਹਨਾਂ ਤੇ ਐਕਟ ਕਰਦੇ ਹੋਏ ਬਟਾਲਾ ਪੁਲਿਸ ਨੇ ਹੁਣ ਤੱਕ ਕਰੀਬਨ 170 ਜਿਹੜੇ ਮੁਕੱਦਮੇ ਹੈ ਉਹ ਦਰਜ ਕੀਤੇ ਹੈ। ਆਹ ਟਿਪਸ ਸੋਲਲੀ ਲੋਕਾਂ ਵੱਲੋਂ ਆਈਆਂ ਹੈਗੀਆਂ। ਤਾਂ ਇਸ ਮੁਹਿੰਮ ਦੇ ਵਿੱਚ, ਜਿਹੜੀ ਇਹ ਪੰਜਾਬ ਸਰਕਾਰ ਦੀ ਮੁਹਿੰਮ ਹੈ, ਲੋਕਾਂ ਦੀ ਬਹੁਤ ਬੜੀ ਭਾਗੀਦਾਰੀ ਹੈ। ਉਹਦੇ ਵਿੱਚ ਸਾਨੂੰ ਵੀ ਕਾਫੀ ਤਾਅਵੁਨ ਮਿਲ ਰਿਹਾ ਹੈ, ਕੋਆਪਰੇਸ਼ਨ ਕਰ ਰਹੇ ਨੇ ਲੋਕੀ, ਤਾਂ ਇਹ ਮੁਹਿੰਮ ਉਸ ਤਰਜ਼ ਤੇ ਅੱਗੇ ਵਧ ਰਹੀ ਹੈ।
ਸਰ, ਕਾਫੀ ਪ੍ਰਾਪਰਟੀ ਫਰੀਜ਼ ਕੀਤੀ ਹੈ ਨਸ਼ਾ ਤਸਕਰਾਂ ਦੀ, ਘਰ ਢਾਏ ਗਏ ਨੇ। ਜਿਹੜੇ ਚੰਦ ਵਿਅਕਤੀ ਅਜੇ ਵੀ ਇਹੋ ਜਿਹੀਆਂ ਸ਼ਰਾਰਤਬਾਜ਼ੀਆਂ ਕਰ ਰਹੇ ਨੇ, ਇਹੋ ਜਿਹੇ ਅਨਸਰ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਬਟਾਲਾ ਪੁਲਿਸ ਨੇ ਕਰੀਬਨ 65 ਜਿਹੜੇ ਪ੍ਰਪੋਜ਼ਲ ਸਾਡੇ ਅਪਰੂਵ ਹੋਏ ਸੀਗੇ, ਤਾਂ 110 ਤੋਂ ਉੱਤੇ ਮੁਲਜ਼ਮ ਜਿਹੜੇ ਹੈਗੇ ਨੇ ਨਸ਼ਾ ਤਸਕਰੀ ਦਾ ਜਿਹੜਾ ਕੰਮ ਕਰਦੇ ਸੀਗੇ, ਉਹਨਾਂ ਦੀ ਪ੍ਰਾਪਰਟੀਆਂ ਫਰੀਜ਼ ਹੋ ਚੁੱਕੀਆਂ ਨੇ। ਜਿਨ੍ਹਾਂ ਦੀ ਵੈਲੂਏਸ਼ਨ ਜਿਹੜੀ ਹੈ ਕਰੀਬਨ 35 ਕਰੋੜ ਰੁਪਇਆ ਹੈਗੀਆਂ। ਤਾਂ ਇਹ ਜਿਹੜਾ ਪ੍ਰੋਸੈਸ ਹੈ, ਇਹ ਹਜੇ ਵੀ ਚੱਲਦਾ ਪਿਆ। ਜਿਹੜਾ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਜਿਹੜੇ ਨਸ਼ਾ ਤਸਕਰ ਹੈਗੇ ਨੇ, ਤਾਂ ਸਾਡਾ ਪ੍ਰੋਸੈਸ ਚੱਲਦਾ ਪਿਆ ਕਿ ਅਸੀਂ ਸਾਰਿਆਂ ਦੀ ਉਹਨਾਂ ਦੀ ਜਿਹੜੀ ਪ੍ਰਾਪਰਟੀ ਜਿਹੜੀ ਇਹਨਾਂ ਨੇ ਬਣਾਈਆਂ ਹੈ ਇਹ ਕਮਾਈ ਕਰਕੇ, ਤਾਂ ਉਹ ਆਪਾਂ ਫ੍ਰੀਜ਼ ਕਰਾਂਗੇ। ਇਹਦੇ ਵਿੱਚ ਸਾਡੇ ਕੋਲ ਜਿਹੜੇ ਇਹਦੇ ਵਿੱਚ ਮੁਲਜ਼ਮ ਇਨਵੋਲਵਡ ਸੀਗੇ, ਪੁਰਾਣਾ ਇਹਦਾ ਹੌਟਸਪੌਟ ਮੰਨਿਆ ਜਾਂਦਾ ਸੀਗਾ, ਹੁਣ ਕਾਫੀ ਸੁਧਾਰ ਹੋ ਗਿਆ ਇਹਦੇ ਵਿੱਚ। ਤਾਂ ਲਿਸਟ ਸਾਡੇ ਕੋਲ ਟੀਮ ਦੇ ਕੋਲ ਹੈਗੀ ਆ, ਤਾਂ ਉਸ ਮੁਤਾਬਕ ਅਸੀਂ ਕਾਸੋ ਕਰਾਂਗੇ।
ਸ਼ੇਖਪੁਰ ਕਲਾਂ।
ਕੀ ਨਾਮ ਤੁਹਾਡਾ?
ਤੇ ਮੇਰਾ ਨਾਮ ਹਰਕੀਰਤ ਸਿੰਘ ਹੈ। ਕਾਫੀ ਜ਼ਿਆਦਾ ਫਰਕ ਲੱਗਦਾ ਹੈ। ਸਾਡੇ ਪਿੰਡ SSP ਸਾਹਿਬ ਨਾਲ ਪਹਿਲਾਂ ਵੀ ਰੇਡ ਕੀਤੀ ਸੀ, ਉਸ ਤੋਂ ਬਾਅਦ ਹੁਣ ਤੱਕ ਬਹੁਤ ਜ਼ਿਆਦਾ ਫਰਕ ਪੈ ਚੁੱਕਾ ਹੈ। ਸਾਡਾ ਸਰ ਜੋ ਹੈ ਸ਼ਰੇਆਮ ਸਾਡੇ ਪਿੰਡ ਵਿਕਦਾ ਸੀ, ਬਾਹਰੋਂ ਬਹੁਤ ਜ਼ਿਆਦਾ ਆਊਟਸਾਈਡ ਆਉਂਦੇ ਬੰਦੇ ਬਾਹਰੋਂ ਨਸ਼ਾ ਲੈਣ, ਹੁਣ ਉਹ ਚੀਜ਼ ਖਤਮ ਹੋ ਚੁੱਕੀ ਹੈ। ਵਧੀਆ ਅਸਰ ਪਿਆ ਜੀ ਇਸ ਚੀਜ਼ ਦਾ, ਕੋਈ ਇਹਦਾ ਕੋਈ ਨੈਗੇਟਿਵਿਟੀ ਨਹੀਂ ਹੈਗੀ, ਪੋਜ਼ਿਟਿਵ ਹੀ ਹੈਗੀ ਸਾਰੇ ਇਸ ਚੀਜ਼ ਨੂੰ ਲੈ ਕੇ, ਕੋਈ ਮਾੜਾ ਅਸਰ ਨਹੀਂ ਹੈਗਾ ਰੇਡ ਦਾ। ਜੋ ਅਸੀਂ 70% ਫਰਕ ਸਮਝਦੇ ਹਾਂ, 30% ਹੈ ਕੋਈ ਲੁਕਿਆ ਛੁਪਿਆ ਜਿਹੜਾ ਕੋਈ ਹੈਗਾ ਪਰਸਨ, ਅਦਰਵਾਈਜ਼ ਨਹੀਂ ਹੈ।
ਕਿੱਦਾਂ ਦਾ ਸਹਿਯੋਗ ਦਿੰਦੇ ਆ?
ਸਹਿਯੋਗ ਫੁੱਲੀ ਕੋਆਪਰੇਟ ਹੈ ਜੀ ਪਿੰਡ ਦਾ, ਤੁਸੀਂ ਦੇਖਿਆ ਹੀ ਹੈ ਨਾਲ ਜਾ ਕੇ, ਬਹੁਤ ਵਧੀਆ ਕੋਆਪਰੇਟ ਕੀਤਾ ਪਿੰਡ ਵਾਲਿਆਂ ਸਾਡਿਆਂ ਨੇ। ਕੋਈ ਇਹੋ ਜਿਹਾ ਤੁਹਾਨੂੰ ਕੋਈ ਗਲਤ ਅਨਸਰ ਨਹੀਂ ਮਿਲਿਆ ਹੋਵੇਗਾ, ਤੁਹਾਨੂੰ ਕੋਈ ਮਿਸਬਿਹੇਵ ਨਹੀਂ ਕੀਤਾ ਹੋਏਗਾ। ਬਹੁਤ ਵਧੀਆ ਕੀਤਾ। ਰਣੇਸ਼ ਕੁਮਾਰ ਜੀ ਬਹੁਤ ਵਧੀਆ ਇਹ ਕੰਮ ਕਰ ਰਹੇ ਆ ਜੀ, ਉਹਨਾਂ ਦੇ ਹੀ ਕੰਮ ਕਰਕੇ ਸਾਡੇ ਪਿੰਡ ਨਸ਼ਾ ਖਤਮ ਹੋਇਆ, ਕਿਉਂਕਿ ਉਹ ਦਿਨ ਰਾਤ ਕੰਮ।